ਪਿਛਲੇ ਦਿਨੀਂ ਜੋ ਸਿੱਖ ਕੌਮ ਦੇ ਮੱਥੇ ਤੇ ਕਲੰਕ ਲੱਗਾ ਹੈ, ਜੋ ਸਿੱਖ ਕੌਮ ਦੇ ਅਕਸ ਨੂੰ ਖਰਾਬ ਕੀਤਾ ਗਿਆ, ਜੋ ਸਿੱਖ ਕੌਮ ਦੀਆਂ ਮਰਿਆਦਾਵਾਂ ਦੀ ਹੱਤਿਆ ਕੀਤੀ ਗਈ ਹੈ, ਉਹਦੇ ਲਈ ਸਿੱਖ ਕੌਮ ਦੇ ਮਰੇ ਹੋਏ ਜ਼ਮੀਰ ਦੇ ਲੋਕ, ਬੇਗੈਰਤ ਲੋਕ ਜ਼ਿੰਮੇਵਾਰ ਨੇ, ਜਿਹੜੇ ਕੌਮ ਦੇ ਜਥੇਦਾਰਾਂ ਦਾ ਪੱਖ ਲੈਣ ਦੀ ਬਜਾਏ ਤਮਾਸ਼ਬੀਨ ਬਣੇ ਹੋਏ ਨੇ। ਭਾਵੇਂ ਉਹ ਜਥੇਦਾਰ ਹਰਪ੍ਰੀਤ ਸਿੰਘ ਹੋਵੇ, ਚਾਹੇ ਉਹ ਜਥੇਦਾਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਖਾਲਸਾ ਹੋਣ, ਜਿਨ੍ਹਾਂ ਨੇ ਬਾਦਲਾਂ ਦੇ ਵਿਰੁੱਧ ਸਟੈਂਡ ਲਿਆ, ਜਿਨ੍ਹਾਂ ਨੇ ਕੌਮ ਦੇ ਦੁਸ਼ਮਣਾਂ ਨੂੰ ਵੰਗਾਰਿਆ, ਕੌਮ ਦੀ ਹੋ ਰਹੀ ਲੁੱਟ ਖਸੁੱਟ, ਗੁਰੂ ਦੀਆਂ ਗੋਲਕਾਂ ਤੇ ਪੈ ਰਹੇ ਡਾਕੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। 1999 ਦੇ ਵਿੱਚ 300 ਸਾਲਾ ਖਾਲਸਾ ਸਾਜਨਾ ਦਿਵਸ ਦੇ ਉੱਤੇ ਜੋ ਕਰਪਸ਼ਨ ਹੋਈ, ਜੋ ਗੁਰੂ ਮਰਿਆਦਾ ਭੰਗ ਹੋਈ, ਉਹਦੇ ਤੇ ਸਖਤ ਸਟੈਂਡ ਸਾਡੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਸਖਤ ਸਟੈਂਡ ਲਿਆ। ਬਾਦਲ ਟੌਹੜੇ ਨੂੰ ਤਲਬ ਕੀਤਾ ਅਕਾਲ ਤਖਤ ਸਾਹਿਬ ਦੇ ਉੱਤੇ। ਉਸ ਵੇਲੇ ਵੀ ਪੰਥ ਦੇ ਗਦਾਰਾਂ ਨੇ, ਬਾਦਲ ਦੇ ਜੁੱਤੀ ਚੱਟ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ, ਜ਼ਮੀਰ ਦੇ ਮਰੇ ਹੋਏ, ਇਖਲਾਕ ਦੇ ਮਰੇ ਹੋਏ ਉਹ ਲੋਕ ਜਿਹੜੇ ਗੁਰਦੁਆਰਿਆਂ ਦੇ ਕਾਬਜ਼ ਨੇ, ਸ਼੍ਰੋਮਣੀ ਕਮੇਟੀ 'ਚ ਮੈਂਬਰ ਨੇ, ਉਹ ਸਾਰੇ ਹੀ ਗੋਲਕਾਂ ਦੀ ਲੁੱਟ ਖਸੁੱਟ ਵਾਸਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਦੇ ਵਿਰੁੱਧ ਬਾਦਲਾਂ ਦੀ ਝੋਲੀ 'ਚ ਪੈ ਗਏ। ਇਸੇ ਤਰ੍ਹਾਂ ਹੀ ਹੁਣ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਾਰਜਕਾਰੀ ਜਥੇਦਾਰ ਸਨ ਸ਼੍ਰੀ ਅਕਾਲ ਤਖਤ ਸਾਹਿਬ ਦੇ, ਜਦੋਂ ਉਹਨਾਂ ਨੇ ਬਾਦਲਾਂ ਦੇ ਵਿਰੁੱਧ ਸਟੈਂਡ ਲਿਆ ਤਾਂ ਉਹਨਾਂ ਦੀ ਜਗ੍ਹਾ ਰਘਬੀਰ ਸਿੰਘ ਵਰਗੇ ਰਾਤੋਂ ਰਾਤ ਤਿਆਰ ਹੋ ਗਏ। ਇਹ ਭੁੱਲ ਗਏ ਕਿ ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਹਸ਼ਰ ਵੀ ਉਹੀ ਹੋਊਗਾ ਕਿ ਜਿਹੜੇ ਹਾਥੀ ਤੇ ਬਿਠਾ ਕੇ ਲਿਆਂਦੇ ਸੀ ਤੇ ਚਿੱਤੜਾਂ ਤੇ ਛਿੱਤਰ ਮਾਰ ਕੇ ਕੱਢੇ ਗਏ। ਇਹਦੋਂ ਵੱਧ ਬੇਇੱਜ਼ਤੀ ਸ਼ਾਇਦ ਕਿਸੇ ਹੋਰ ਜਥੇਦਾਰ ਦੀ ਨਾ ਹੋਈ ਹੋਵੇ।
ਦੂਸਰੇ ਪਾਸੇ ਰਾਤ ਸਿੱਖ ਮਰਿਆਦਾ ਦਾ ਘਾਣ ਕਰਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੈਰ ਹਾਜ਼ਰੀ 'ਚ ਰਾਤ 10 ਵਜੇ ਜਥੇਦਾਰ ਬਣਨ ਲਈ ਕਾਹਲਾ, ਪੱਗ ਲੈਣ ਲਈ ਕਾਹਲਾ ਕੁਲਦੀਪ ਸਿੰਘ ਗੜਗੱਜ ਸਭ ਨਾਲੋਂ ਬੁਰੀ ਤਰ੍ਹਾਂ ਜਿਹੜਾ ਉਹ ਕੱਢਿਆ ਗਿਆ। ਐਂ ਲੱਗਦਾ ਜਿਵੇਂ ਪਹਿਲਾਂ ਹਾਥੀ ਤੇ ਬਿਠਾ ਕੇ ਲਿਆਂਦਾ ਸੀ, ਫਿਰ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਜਿਹੜਾ ਉਹਨੂੰ ਤੋਰ ਦਿੱਤਾ ਗਿਆ। ਉਹ ਬੇਗੈਰਤ ਲੋਕੋ, ਸਿੱਖ ਕੌਮ ਮਾਣ ਮੱਤੀ ਕੌਮ ਹੈ, ਜਿਹਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਵਜ਼ੀਰੀਆਂ ਨੂੰ ਲੱਤ ਮਾਰੀ, ਜ਼ਿੰਦਗੀ ਨੂੰ ਲੱਤ ਮਾਰ ਦਿੱਤੀ ਔਰ ਆਪਣੀ ਜੁੱਤੀ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪਹਿਲਾਂ ਲੰਘਾਈ ਤੇ ਸਿਰ ਨਹੀਂ ਝੁਕਾਇਆ। ਪਰ ਤੁਸੀਂ ਲਾਹਨਤੀਓ, ਬੇਗੈਰਤੋ, ਗੁਰੂ ਦੀ ਗੋਲਕ ਲੁੱਟਣ ਲਈ, ਗੁਰੂ ਦੀ ਗੋਲਕ ਦੇ ਉੱਤੇ ਡਾਕਾ ਮਾਰਨ ਲਈ ਇੱਕ ਦੂਜੇ ਦੇ ਹਿੱਕ ਦੇ ਉੱਤੇ ਪੈਰ ਰੱਖ ਕੇ ਜਥੇਦਾਰ ਬਣਨ ਨੂੰ ਕਾਹਲੇ ਬਣ ਜਾਂਦੇ ਹੋ। ਲੱਖ ਲਾਹਨਤ ਹੈ ਤੁਹਾਡੇ ਵਰਗੇ ਬੇਗੈਰਤ ਸਿੱਖਾਂ ਦੇ। ਸਾਡੀ ਕੌਮ ਦਾ ਜਰਨੈਲ, ਜਿੰਦਾ ਸ਼ਹੀਦ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅੱਜ ਵੀ ਭਾਈ ਰਣਜੀਤ ਸਿੰਘ ਹੈ ਤੇ ਜਦੋਂ ਤੱਕ ਸਤਿਗੁਰੂ ਉਹਨਾਂ ਨੂੰ ਸਲਾਮਤ ਰੱਖਣਗੇ ਇਸ ਮਨੁੱਖੀ ਜਾਮੇ ਦੇ ਵਿੱਚ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਖਵਾਉਣਗੇ। ਸਿੱਖ ਕੌਮ ਨੂੰ ਉਹਨਾਂ ਤੇ ਮਾਣ ਹੈ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਜਿਹੜੀ ਆ ਆਪਣੀ ਜਾਨ ਤੇ ਖੇਡ ਕੇ ਸਿਰ ਤੇ ਰੱਖੀ ਸੀ, ਜਦੋਂ ਕਿ ਸਿੱਖ ਕੌਮ ਦੇ ਦੁਸ਼ਮਣਾਂ ਦਾ ਸਾਥ ਜਿਹੜਾ ਇਹੀ ਬਾਦਲ ਪਰਿਵਾਰ ਦੇ ਰਿਹਾ ਸੀ ਔਰ ਸਿੱਖ ਕੌਮ ਦੇ ਨੌਜਵਾਨਾਂ ਦੇ ਕਾਤਲਾਂ ਨੂੰ ਵੱਡੀਆਂ ਵੱਡੀਆਂ ਪਦਵੀਆਂ ਦਿੱਤੀਆਂ, ਤਰੱਕੀਆਂ ਦਿੱਤੀਆਂ ਬਾਦਲ ਰਾਜ ਦੇ ਵਿੱਚ। ਅਜੇ ਵੀ ਸਿੱਖ ਕੌਮ ਜੇ ਸਮਝੇ ਨਾ ਕਿ ਸਾਡੀ ਕੌਮ ਦਾ ਸਭ ਤੋਂ ਵੱਡਾ ਦੁਸ਼ਮਣ ਪਰਿਵਾਰ ਕਿਹੜਾ ਹੈ, ਤੇ ਉਸ ਦੁਸ਼ਮਣ ਪਰਿਵਾਰ ਦੇ ਜਿਹੜੇ ਜੁੱਤੀ ਚੱਟ ਲੋਕ ਨੇ, ਉਹਨਾਂ ਦਾ ਜੇ ਸਮਾਜਿਕ ਬਾਈਕਾਟ ਨਾ ਕੀਤਾ, ਉਹਨਾਂ ਨੂੰ ਸਿੱਖ ਕੌਮ ਚੋਂ ਨਾ ਕੱਢਿਆ, ਤਾਂ ਸਿੱਖ ਕੌਮ ਦੀ ਬੇਇੱਜ਼ਤੀ ਨਿੱਤ ਪ੍ਰਤੀਦਿਨ ਹੁੰਦੀ ਰਹੂਗੀ। ਮੈਂ ਗੈਰਤਮੰਦ ਸਿੱਖਾਂ ਨੂੰ, ਚਾਹੇ ਉਹ ਦੇਸ਼ 'ਚ ਨੇ ਚਾਹੇ ਵਿਦੇਸ਼ 'ਚ ਨੇ, ਅਪੀਲ ਕਰਦਾ ਕਿ ਸਿੱਖ ਕੌਮ ਬਹਾਦਰ ਸੂਰਬੀਰਾਂ ਦੀ ਕੌਮ ਹੈ। ਬੇਗੈਰਤ, ਬੇਲੱਜ ਤੇ ਜੁੱਤੀ ਚੱਟ ਲੋਕ ਸਿੱਖ ਕੌਮ ਦੇ ਉੱਤੇ ਕਾਬਜ ਹੋਏ ਪਏ ਨੇ।
ਕੁਝ ਏਜੰਸੀਆਂ ਦੇ ਬੰਦੇ ਆਪਣੇ ਆਪ ਨੂੰ ਸਿੱਖ ਕੌਮ ਦੇ ਲੀਡਰ ਵਜੋਂ ਪੇਸ਼ ਕਰ ਰਹੇ ਨੇ, ਉਹਨਾਂ ਤੋਂ ਵੀ ਬਚੋ। ਆਪਣੀ ਮਹਾਪੰਚਾਇਤ ਆਪ ਕਰੋ ਤੇ ਸਿੱਖ ਕੌਮ ਨੂੰ ਮੁੜ ਪੈਰਾਂ ਤੇ ਖੜਾ ਕਰੋ। ਸਿੱਖ ਕੌਮ ਨੂੰ ਇਸ ਵੇਲੇ ਇੱਕ ਸੁਚੱਜੇ ਯੋਗ ਲੀਡਰ ਦੀ ਲੋੜ ਹੈ ਤੇ ਸਾਡੇ ਕੋਲ ਪਰਖਿਆ ਹੋਇਆ ਲੀਡਰ ਜਥੇਦਾਰ ਭਾਈ ਰਣਜੀਤ ਸਿੰਘ ਜੀ, ਜਿੰਦਾ ਸ਼ਹੀਦ ਖਾਲਸਾ ਜੀ ਮੌਜੂਦ ਨੇ। ਆਓ ਸਾਰੀ ਸਿੱਖ ਕੌਮ ਉਹਨਾਂ ਨੂੰ ਸਮਰਥਨ ਕਰੀਏ, ਉਹਨਾਂ ਦੀ ਮਦਦ ਤਨ ਮਨ ਧਨ ਨਾਲ ਨਾਲ ਖਲੋ ਕੇ ਕਰੀਏ ਤੇ ਸਿੱਖ ਕੌਮ ਦੇ ਦੁਸ਼ਮਣਾਂ ਦੇ ਵਿਰੁੱਧ ਮੈਂ ਅਪੀਲ ਕਰੂੰਗਾ ਕਿ ਵਿਸਾਖੀ ਦੇ ਦਿਹਾੜੇ ਤੇ ਖਾਲਸਾ ਪੰਥ ਦੇ ਸਾਂਝਾ ਦਿਵਸ ਦੇ ਉੱਤੇ ਇੱਕ ਵਾਰ ਫੇਰ ਇਕੱਠੇ ਹੋਈਏ ਤੇ ਸਿੱਖ ਕੌਮ ਨੂੰ ਇੱਕ ਯੋਗ ਲੀਡਰ ਦੀ ਅਗਵਾਈ ਦੇ ਵਿੱਚ ਇੱਕ ਝੰਡੇ, ਇੱਕ ਪਲੇਟਫਾਰਮ ਤੇ ਇਕੱਠਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।